ਆ ਸਾਡੇ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਜਿਹੜੀ ਕਿਚਨ ਕੈਬਨਟ ਹੈ ਉਹਨਾਂ ਨੇ ਵੀ ਇਹਨੂੰ ਤਿਆਰ ਕੀਤਾ ਇਹਦੇ ਮੱਥੇ ਤੇ ਸੱਤ ਤਵੀਆਂ ਬੰਦੀਆਂ ਪਹਿਲੀ ਤਵੀ ਪਤਾ ਕਿਹੜੀ ਬਣੀ ਅਨੇ ਪ੍ਰਧਾਨ ਜੀ ਫਿਕਰ ਨਾ ਕਰੋ ਤੁਸੀਂ ਗ੍ਰੇਟ ਹੋ ਦੂਜੀ ਤਾਂ ਵੀ ਬੰਦ ਧੀ ਫੇਰ ਕਰਨਾ ਕਰੋ ਜੈਸੇਦਾਰਾਂ ਨੂੰ ਸਾਹਮਣੇ ਆ ਜੀ ਕਰ ਲਿਆ ਜੇ ਕ ਤੀਜੀ ਤਾਂ ਵੀ ਬੰਦ ਧੀ ਉਹ ਮਹਾਰਾਜ ਫੇਰ ਨਾ ਕਰੋ ਸ਼੍ਰੋਮਣੀ ਕਮੇਟੀ ਆਪਣੇ ਕਬਜ਼ੇ ਚ ਹੈ ਚੌਥੀ ਤਾਂ ਵੀ ਬੰਦ ਧੀ ਉਹ ਪੈਸਾ ਬੜਾ ਆਪਣੇ ਕੋਲੇ ਬਹੁਤ ਪੈਸਾ ਹੈ ਪਰਵਾਹ ਨਾ ਕਰੋ ਤੇ ਪੰਜਵੀਂ ਤਾਂ ਵੀ ਬੰਨਤੀ ਆਪਣਾ ਤਗੜਾ ਆਈਟੀ ਬੰਗਾ ਜੀ ਗਾਲਾਂ ਕੱਢਣ ਲਈ ਈਆਂ ਪੈਣਾ ਦੀਆਂ ਬਹੁਤ ਟਰੇਡ ਕੀਤਾ ਆਇਆ ਜੀ ਉਹ ਫਿਕਰ ਨਾ ਕਰੋ ਇੱਕ ਛੇਵੀਂ ਤਾਂ ਵੀ ਬੰਨਤੀ ਆਪਣੇ ਕੋਲੇ ਜੀ ਚਾਪਲੂਸ ਬਹੁਤ ਹੈ ਜੀ ਫਿਕਰ ਕਰਦੀ ਹੈ ਤੇ ਸੱਤਵੀਂ ਤਾਂ ਵੀ ਬੰਨਤੀ ਆਪਣੇ ਕੋਲੇ ਚੋਣ ਨਿਸ਼ਾਨ ਵੀ ਹੈਗਾ ਜੀ ਤੇ ਨਸ਼ਾ ਕਿਹੜਾ ਪਿਆ ਤਾਂ ਹੰਕਾਰ ਦਾ ਕਦੇ ਮਾਰ ਟੋਡਾ ਕਾਲ ਤੱਕ ਤੂੰ ਤੇ ਉਹਨੇ ਟੁੱਡਾ ਮਾਰਨੀਆ ਸ਼ੁਰੂ ਕਰ ਦਿੱਤੀ ਪਰ ਮੈਂ ਇੱਕ ਗੱਲ ਕਹਿਣੀ ਚਾਹਣਾ ਸੁਖਬੀਰ ਸਿੰਘ ਜਿੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਥਾਪੜ ਲੈ ਕੇ ਕੋਈ ਬਚਤਰ ਸਿੰਘ ਆ ਗਿਆ ਨਾ ਸੱਤੇ چیر ਕੇ ਤੇਰੀ ਗਿੱਚੀ ਥਾੜੀ ਬਾਹਰ ਕੱਢ ਦੂ ਨਾਗਰੀ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਤੇ ਜਿਹੜਿਆ ਲੇਲੇ ਛੇਲੇ ਜੇ ਮਗਰ ਤੈਨੂੰ ਚੋਬਾ ਲਾ ਰਹੇ ਹੋ ਨਾ ਸਭ ਤੋਂ ਪਹਿਲਾਂ ਇਹ ਰਗੜੇ ਗੜੇ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਸ੍ਰੀ ਅਕਾਲ ਤਖਤ ਸਾਨੂੰ ਟੁੱਟਾ ਮਾਰ ਰਿਹਾ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੋਂ ਭਗੌੜੇ ਹੋ ਰਹੇ। ਅੱਜ 2 ਮਹੀਨੇ ਹੋ ਗਏ। ਸ੍ਰੀ ਅਕਾਲ ਤਖਤ ਸਾਹਿਬ ਨੇ 7 ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤਾ ਸੀ ਵਰਕਿੰਗ ਕਮੇਟੀ ਨੂੰ ਜਾਂ ਅਕਾਲੀ ਦਲ ਨੂੰ ਆਦੇਸ਼ ਨਹੀਂ ਸੀ ਦਿੱਤਾ ਕਿ ਭਰਤੀ ਸ਼ੁਰੂ ਕਰੋ। ਸਿੱਧਾ ਆਦੇਸ਼ 7 ਮੈਂਬਰੀ ਕਮੇਟੀ ਨੂੰ ਸੀ। ਤੇ ਅਜੇ ਤੱਕ 7 ਮੈਂਬਰੀ ਕਮੇਟੀ ਦੀ ਭਰਤੀ ਸ਼ੁਰੂ ਨਹੀਂ ਹੋਈ। ਇਹ ਸ਼ਰਮਣੀ ਅਕਾਲੀ ਦਲ ਥੋੜੀ ਹੈ। ਇਸ਼ਰੋਮਣੀ ਭਟੋੜਾ ਦਾਲ ਹੈ ਬੋਲੇ ਸੋਨਿਆ ਸੋ ਸਿਰ ਕਾਲ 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 ਇਸ਼ਰੋਮਣੀ ਭਟੋੜਾ ਦਾਲ ਹੈ ਪਰ ਮੈਨੂੰ ਪੱਤਰਕਾਰ ਬੈਠੇ ਨੇ ਸੰਗਤ ਬੈਠੀ ਐ ਪਰ ਇਹ ਸਵਾਲ ਨਾ ਕਰਿਓ ਜੇ ਦੁਨੀ ਚੰਦ ਕਹਿੰਦਾ ਮੈਂ ਫਿਰ ਆਪ ਜੀ ਨੂੰ ਇਹ ਕਹਿਣਾ ਚਾਹੁੰਨਾ ਬੜੀ ਵੱਡੀ ਆਸਮਤਾ ਸ੍ਰੀ ਅਕਾਲ ਤਖਸਾਲ ਦੀ ਉਤੇ ਤਖਤਾਂ ਤੇ ਬਹਿ ਕੇ ਵੀ ਜਿਨੇ ਖੁਨਾਮੀਆਂ ਕੀਤੀਆਂ ਨੇ ਨਾ ਰੁਲ ਗਏ ਨੇ ਰੁਲ ਨਸਲਾ ਨਸਟ ਹੋ ਗਿਆ ਨਹੀਂ ਨਸਲਾ ਇਹ ਇਤਿਹਾਸ ਹੈ ਸਾਡਾ ਇਤਿਹਾਸ ਖੁਸ਼ੀ ਹੈ ਮੈਨੂੰ ਜੋ ਫੈਸਲਾ ਕੀਤਾ ਹੈ ਗੁਰੂ ਹਰਗੋਬਿੰਦ ਸਾਹਿਬ ਦੇ ਤਾਕਤ ਤੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕੀਤਾ ਮੈਂ ਵੀ ਦੱਸ ਦਿਆਂ ਜੀ ਕਿ ਜਦੋਂ ਜਿਸ ਦਿਨ ਫੈਸਲਾ ਕਰਨਾ ਸੀ ਨਾ ਪੰ ਸਿੰਘ ਸਹਿਬਾਨ ਮਾਨਜੋਗ ਰਕਬੀਰ ਸਿੰਘ ਜੀ ਦੇ ਘਰ ਇਕੱਠੇ ਹੋ ਗਏ ਬੜਾ ਪਿਆਰ ਹੈ ਉਹਨਾਂ ਦਾ ਕੰਨਕ ਸਿੰਘ ਸਾਹਿਬ ਕੀ ਕਰਾਂਗੇ ਆਪਾਂ ਅੱਛਾ ਕੋਈ ਵਿਚਾਰ ਕੋਈ رائے ਕੋਈ مشورہ ਮੈਂ ਕਿ ਫਿਕਰ ਕਰ ਲੈ ਉਹਨਾਂ ਦੇ ਘਰ ਬੈਠੇ ਸੀ ਮੈਂ ਮੈਨੂੰ ਪ੍ਰਸ਼ਾਦਾ ਛਕਾਉ ਆਪਾਂ ਅਕਾਲ ਤਖ ਸਾਡੇ ਚਲਦੇ ਹਾਂ ਪਹਿਲਾ ਹਰਿਮੰਦਰ ਸਾਹਿਬ ਚਲਦੇ ਹਾਂ ਉੱਥੇ ਕੜਾ ਪ੍ਰਸ਼ਾਦੀ ਦੀ ਦੇਗ ਲੈ ਕੇ ਅਰਦਾਸ ਕਰਦੇ ਹਾਂ ਗੁਰੂ ਰਾਮਦਾਸ ਜੀ ਦੇ ਦਰ ਤੇ ਫਿਰ ਅਕਾਲ ਤਖ ਸਾਹਿਬ ਤੇ ਜਾ ਕੇ ਅਰਦਾਸ ਕਰਦੇ ਹਾਂ ਕੜਾ ਪ੍ਰਸ਼ਾਦੀ ਦੇ ਸਹਤ ਉਸ ਤੋਂ ਬਾਅਦ ਸੋਚਾਂਗੇ ਵੀ ਗੁਰੂ ਸਾਨੂੰ ਕੀ ਸੋਚੀ ਦਿੰਦਾ ਇਹਨੇ ਠੀਕ ਹੈ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵੀ ਦੇਖ ਲੈ ਕੇ ਗਏ ਅਰਦਾਸ ਕੀਤੀ ਫਿਰ ਅਕਾਲ ਤਖਤ ਸਾਹਿਬ ਤੇ ਵੀ ਜਿਹੜਾ ਅਸੀਂ ਅਨੰਦ ਸਾਹਿਬ ਜੀ ਦੇ ਪੰਜ ਪੌੜੀਆਂ ਦਾ ਫਾਟ ਕਰਕੇ ਉੱਥੇ ਅਸੀਂ ਪੰਜੇ ਸਿੰਘ ਸਾਹਿਬਾਨੇ ਅਰਦਾਸ ਕੀਤੀ ਅਰਦਾਸ ਕਰਕੇ ਕਹਿੰਦੇ ਹੁਣ ਦਫ਼ਤਰ ਚਲੇ ਗਏ ਕਹਿੰਦੇ ਹੁਣ ਕੀ ਫੈਸਲਾ ਕਰਨਾ ਮੇਰਾ ਫੈਸਲਾ ਤਾਂ ਉੱਥੇ ਜਿਹੜੇ ਪੇਸ਼ ਕੀਤੇ ਉਹਨਾਂ ਨੂੰ ਸੁਣਨ ਤੋਂ ਬਾਅਦ ਹੀ ਪਤਾ ਲੱਗੂ ਵੀ ਕੀ ਫੈਸਲਾ ਹੋਣਾ ਹੈ ਉਹ ਆਪਣੇ ਗੁਨਾਹ ਮੰਨਦੇ ਆ ਕਿ ਨਹੀਂ ਮੰਨਦੇ ਕਹਿੰਦੇ ਜੇ ਨਾ ਮੰਨ ਨਹੀਂ ਨਾ ਮੰਨੇ ਗੁਰੂ ਜਾਂ ਮੰਨੇ ਆਪਾਂ ਤਾਂ ਨਹੀਂ ਬਣਾਉਣਾ ਗੁਰੂ ਨੇ ਬਣਾਉਣੇ ਆ ਆਪਾਂ ਨੂੰ ਕੀ ਚਿੰਤਾ ਇਹ ਤਾਂ ਗੁਰੂ ਵਗੇਰ ਦਾਸ ਕਰਤੀ ਤੇ ਫਿਰ ਜਿਹੜੇ ਗੁਨਾਹ ਮਨਾਉਣੇ ਆ ਗੁਰੂ ਨੇ ਮਨਾਉਣੇ ਆ ਆਪਾਂ ਨਹੀਂ ਮਨਾਉਣੇ ਆਪਾਂ ਤਾਂ ਬੋਲੜੇ ਆ ਤੇ ਉਹੀ ਗੱਲ ਹੋਈ ਗੁਰੂ ਨੇ ਬਣਾ ਦੇ ਇਹ ਗੁਰੂ ਦੀ ਕਲਾ ਹੈ ਕੋਈ ਗਿਆਨੀ ਹਰਪ੍ਰੀਤ ਸਿੰਘ ਨੇ ਫੈਸਲਾ ਨਹੀਂ ਕੀਤਾ ਕੋਈ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਨੇ ਫੈਸਲਾ ਨਹੀਂ ਕੀਤਾ ਕਿਸੇ ਨੇ ਨਹੀਂ ਕੀਤਾ ਫੈਸਲਾ ਗੁਰੂ ਨੇ ਕੀਤਾ ਜਿ세 ਆਖਿਆ ਕਿ ਅਸੀਂ ਕਰਕੇ ਆ ਨਹੀਂ ਇਹ ਸਤਿਗੁਰਾਂ ਦਾ ਫੈਸਲਾ ਹੈ ਇਹ ਸਤਿਗੁਰਾਂ ਪੰਚ ਪ੍ਰਧਾਨੀ ਪੰਚ ਸਿੰਘ ਸਹਿਬਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਤਖਤ ਦੀ ਫਸੀਲ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਔਰ ਅਰਦਾਸ ਕਰਕੇ ਵਿਚਾਰ ਹੋਈ ਹੈ ਤੇ ਜੇ ਉਹਦੇ ਤੋਂ ਮੁਨਕਰ ਹੋਣਗੇ ਤੇ ਭੁੱਲ ਜਾਣਗੇ ਅਮਰੀਕਾ ਨੇ ਪੂਰਾ ਜ਼ੋਰ ਲਾ ਲਿਆ ਦੁਨੀਆਂ ਦੀਆਂ ਵੱਡੀਆਂ ਕੰਪਨੀਆਂ ਨੇ ਅਰਬਾਂ ਖਰਬਾਂ ਡਾਲਰ ਦਾ ਬਜਟ ਰੱਖ ਕੇ ਜ਼ੋਰ ਲਾ ਰਿਆ ਸਮੁੰਦਰ ਚੋਂ ਟਾਈਟੈਨਿਕ ਨਹੀਂ ਨਿਕਲਿਆ ਤੇ ਨਾ ਨਿਕਲਣਾ ਇਹ ਜੇ ਫੈਸਲੇ ਤੋਂ ਮੰਨਕਰ ਹੋ ਗਏ ਇਹ ਵੀ ਨਹੀਂ ਨਿਕਲ ਤਾ ਜਿੱਥੇ ਮਰਜ਼ੀ ਪਾ ਦਲਾ ਸੋ ਆਪ ਸਾਰੀ ਸੰਗਤ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਤੁਸੀਂ ਪਿੰਡਾਂ 'ਚ ਸਮਾਗਮ ਰੱਖੋ ਅਸੀਂ ਆਵਾਂਗੇ ਅਮੇਰ ਸਿੰਘ ਜੀ ਬੈਠੇ ਨਹੀਂ ਆਉਣਗੇ ਆ ਸਾਡੇ ਨੌਜਵਾਨ ਵੀਰ ਆਉਣਗੇ ਕਹਿੰਦੇ ਨਾ ਬੂੰਦ ਬੂੰਦ ਨਾਲ ਜੁੜ ਕੇ ਫਿਰ ਤਲਾਬ ਬਣ ਜਾਂਦਾ ਹੈ ਇੱਕ ਇੱਕ ਨਾਲ ਜੁੜ ਕੇ ਅਸੀਂ ਸ਼ਕਤੀ ਇਕੱਠੀ ਕਰਾਂਗੇ ਜਿਵੇਂ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਸੀ ਨਾ ਭਾਈ ਸਾਹਿਬ ਕਿ ਤੁਰਨਾ ਪਾਏਗਾ ਤੁਰਨਾ ਪਾਏਗਾ ਤੁਰਾਂਗੇ ਅਰ ਸੱਚ ਜਾਣਿਓ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਉਹਦੇ ਲਈ ਨਹੀਂ ਤੁਰਾਂਗੇ ਉਹਦੇ ਲਈ ਨਹੀਂ ਤੁਰਾਂਗੇ ਨਾ ਉਹਦੇ ਦਾ ਲਾਲਚ ਰੱਖਾਂਗੇ ਪੰਥ ਦੀ ਚੜ੍ਹਦੀ ਕਲਾ ਲਈ ਤੁਰਾਂ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ ਸੰਸਥਾਵਾਂ ਜਿਹੜੀ ਸਾਡੀ ਰੀੜ ਦੀ ਹੱਡੀ ਹੈ ਜਦੋਂ ਤਕੜੀਆਂ ਸੀ ਤੇ ਸੰਸਥਾਵਾਂ ਚੋਂ ਆਵਾਜ਼ ਨਿਕਲਦੀ ਸੀ ਦਿੱਲੀ ਕੰਬਦੀ ਸੀ ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ ਸੋ ਆਪ ਦੇ ਸਾਥ ਦੀ ਸਭ ਤੋਂ ਵੱਡੀ ਜ਼ਰੂਰਤ ਹੈ ਤੁਸੀਂ ਨਾਲ ਹੋਵੋਗੇ ਪੰਥ ਨਾਲ ਹੋਏਗਾ ਸਤਿਗੁਰੂ ਨਾਲ ਹੋਏਗਾ ਫਿਰ ਕਿਸੇ ਕਿਸਮ ਦਾ ਫਿਕਰ ਕਿਸੇ ਕਿਸਮ ਦੀ ਚਿੰਤਾ ਕਿਸੇ ਕਿਸਮ ਦਾ ਡਰ ਬਿਲਕੁਲ ਨਹੀਂ ਹੋਏਗਾ ਬਾਕੀ ਉਹਦੇਆਂ ਦਾ ਕੋਈ ਨਹੀਂ ਆਉਂਦੇ ਰਹਿੰਦੇ ਆ ਜਾਂਦੇ ਰਹਿੰਦੇ ਆ ਅਕਾਲ ਪੁਰਖ ਨੇ ਬੜੀ ਇੱਜ਼ਤ ਮਾਨ ਸੁਪਾ ਦਿੱਤੀ ਹੈ ਬੰਦਾ ਸੰਗਤ ਦੀ ਨਜ਼ਰ ਤੋਂ ਨਹੀਂ ਗਿਰਨਾ ਚਾਹੀਦਾ ਗੁਰੂ ਦੀ ਨਜ਼ਰ ਤੋਂ ਨਹੀਂ ਕਰਨਾ ਚਾਹੀਦਾ ਵਰਨਾ ਬੰਦੇ ਨੂੰ ਕੋਈ ਡੇਗ ਨਹੀਂ ਸਕਦਾ ਹੈ ਗਰਾ ਨਹੀਂ ਸਕਦਾ ਇਸ ਕਰਕੇ ਇਹ ਮੈਨੂੰ مان ਵੀ ਹੈ ਕਿ ਸੰਗਤ ਹੀ ਨਜ਼ਰ ਚ ਨਹੀਂ ਟਿਕੇ ਇਹਨਾਂ ਦਾ ਕੀ ਹੈ ਬੰਦਾ ਜਿੰਨੇ ਮਰਜੀ ਚਿੱਟੇ ਕੱਪੜੇ ਪਾ ਕੇ ਨ ਤੇ ਚੱਕੜ ਵਾਲੀ ਗਲੀ ਚੋਂ ਲੰਗੇ ਤੇ ਆਖੇ ਕਿ ਮੈਂ ਚੱਕੜ ਦਾ ਦਾਗ ਨਹੀਂ ਲਗਣ ਦੇਣਾ ਸੰਭਲ ਸੰਭਲ ਕੇ ਤੁਰੇ ਪਰ ਉਹ ਨਹੀਂ ਲਿਬੜ ਨੂੰ ਰਹਿ ਸਕਦਾ ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਕਮਲੇ ਨੇ ਅਕੋ ਤੁਰੇ ਆਉਣਾ ਤੇ ਆ ਕੇ ਪਰਛੰਡੇ ਨਾਲ ਉਹਦੇ ਤੇ ਝੱਕੜ ਸਿੱਟ ਦੇਣ। ਫਰੀਜੀ ਨੇ ਵੀ ਕਿਹਾ ਨਾ ਗਲੀਆਂ ਚੱਕੜ ਦੂਰ ਘਰ ਨਾਲ ਪਿਆਰੇ ਨੇਹੋ ਚੱਲਾਂ ਦਾ ਭੱਜਾ ਕੰਬਲੀ ਰਾਹਾਂ ਤਾਂ ਟੁੱਟ ਨੇ। ਝੱਕੜ ਸੁੱਟਣ ਵਾਲੇ ਬਹੁਤ ਐ ਝੱਕੜ ਸੁੱਟਣ ਵਾਲਿਆਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਅਕਾਲਪੁਰਖ ਮਿਹਰਬਾਨ ਉਹਨੇ ਐਨੀ ਬਰਖਾ ਕਰਨੀ ਐ ਝੱਕੜ ਤਾਂ ਇੱਕੋ ਛੱਟਾ ਜੀ ਧੋ ਦੇਣਾ ਉਹਨੇ। ਬੋਲੇ ਈਸੋ ਨਹਾ ਸੋ ਜਿਹੜਾ 12 ਸੁੱਟਿਆ ਨਾ ਇਹਦਾ ਆਕਾਲਪੁਰਖ ਨੇ ਇੱਕੋ ਹੀ ਛਰਾਡੇ ਦੇ ਨਾਲ ਤੋੜ ਦੇਣਾ ਹੈਗਾ ਸੁਚਿੰਤਾ ਨਹੀਂ ਹੈ